ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਅਸੀਂ ਆਏ ਹਾਂ ਅੰਮ੍ਰਿਤਸਰ, ਅੱਖਾਂ ਦਾ ਕੈਂਪ ਹੀ ਆਪਣਾ ਪੰਜਵਾਂ ਆਪਣੇ ਮੋਹਲੇ ਕੇ ਪਿੰਡ 'ਚ, ਤੇ ਆਹ ਫਲੈਕਸ ਬੋਰਡ ਆਪਾਂ ਲੈਣ ਆਏ ਆ। ਇਹ ਹੁਣ ਲਾਉਣੇ ਆ ਆਪਾਂ ਪਿੰਡਾਂ ਦੇ ਮੇਨ ਮੇਨ ਪਿੰਡਾਂ 'ਚ ਲਾਵਾਂਗੇ, ਜਿੱਦਾਂ ਲੋਪੋਕੇ ਹੋ ਗਿਆ, ਬਾਬਾ ਜਾਗੋ ਸ਼ਹੀਦ ਹੋ ਗਿਆ, ਇੱਦਾਂ ਲਾਵਾਂਗੇ ਆਪਾਂ, ਤੇ ਚੋਗਾਵਾਂ ਹੋ ਗਿਆ, ਉਹਨਾਂ 'ਚ ਲਾਵਾਂਗੇ। ਤੇ ਹੁਣ ਵੀਹ ਤਰੀਕ ਨੂੰ ਕੈਂਪ ਹੈ ਆਪਣੇ ਪਿੰਡ, ਪੰਜਵਾਂ ਕੈਂਪ ਜੇ। ਤੇ ਆ ਵੀਰ ਆਏ ਨੇ, ਇਹ ਪ੍ਰਧਾਨ ਸਾਹਿਬ ਸਾਡੇ ਨੇ, ਨਾਲੇ ਆਪਣੇ ਮੋਹਲੇ ਕੇ ਦੇ ਸਰਪੰਚ ਸਾਹਿਬ, ਤੇ ਆ ਵੀਰ ਵੀ ਨਾਲ ਆਪਣੇ ਪ੍ਰਧਾਨ ਨੇ ਵੀਰ। ਤੇ ਇਹ ਕੈਂਪ ਦਾ ਤੁਹਾਨੂੰ ਨਾਲੋਂ ਨਾਲ ਹੀ ਸਾਰਾ ਦਿਖਾਈ ਜਾਵਾਂਗੇ ਵੀ ਜਿੱਦਾਂ ਵੀ ਹੋਊਗਾ। ਉਹ ਗੱਡੀ ਤੇ ਆਪਾਂ ਲੈ ਲੱਦਣ ਆਏ ਆ ਫਲੈਕਸ ਬੋਰਡ, ਜਿੱਦਾਂ ਕੋਈ ਪਹਿਲਾਂ ਲਾਈ ਜਾਵਾਂਗੇ, ਨਾਲੋਂ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਇਹ ਆਪਣੇ ਨੰਬਰ ਜੇ ਵੀਰਾਂ ਦੇ ਸਾਰੇ ਹੀ। ਤੇ ਜਿਹੜੇ ਵੀ ਕਿਸੇ ਵੀਰ ਭਰਾ ਨੇ ਕੋਈ ਪੁੱਛਣਾ ਹੋਵੇ, ਆ ਨੰਬਰਾਂ ਤੇ ਤੁਸੀਂ ਪੁੱਛ ਸਕਦੇ ਜੇ। ਤੇ ਇਹ ਸਾਰੇ ਆਪਣੇ ਨੰਬਰ ਨੇ। ਤੇ ਬਾਕੀ ਆਪਾਂ ਨਾਲੋਂ ਨਾਲ ਤੁਹਾਨੂੰ ਸਾਰਾ ਕੁਝ ਦਿਖਾਈ ਜਾਵਾਂਗੇ। ਤੇ ਆਏ ਮਾਨ ਇਹਨਾਂ ਕੋ ਬਣਵਾਏ ਸੀ ਵੀਰਾਂ ਕੋ ਅੰਮ੍ਰਿਤਸਰ। ਫਲੈਕਸ ਬੋਰਡ ਗਏ ਲੱਦੇ, ਹੁਣ ਚੱਲੇ ਆਪਾਂ ਆਪਣੇ ਘਰਾਂ ਨੂੰ। ਹੁਣ ਸਵੇਰੇ ਵੇਖਾਂਗੇ ਕਿੱਥੇ ਕਿੱਥੇ ਲਾਉਣਾ ਏ ਤੇ ਕੀ ਬਣਦਾ ਏ। ਆ ਵੇਖੋ, ਕੰਮ ਤੇ ਹੈਗਾ ਬਹੁਤ ਜ਼ਿਆਦਾ ਰਿਸਕੀ, ਪਰ ਹੁਣ ਗੱਡੀ ਵੀ ਆਪਣੇ ਕੋਲ ਦੂਜੇ ਡਾਲੇ ਵਾਲੀ ਆ, ਇਸ ਕਰਕੇ ਲਿਆਂਦੀ ਆ ਆਪਾਂ। ਤੇ ਹੁਣ ਇਹਦੇ ਨਾਲ ਵੀ ਖਲੋ ਕੇ ਜਾਣਾ ਪੈਣਾ, ਠੰਡ ਵੀ ਬਹੁਤ ਜ਼ਿਆਦੀ ਆ। ਇੱਕ ਅੱਧਾ ਜਣਾ ਵਿੱਚ ਬਵਾਂਗੇ ਤੇ ਇੱਕ ਅੱਧਾ ਜਣਾ ਉਹਦੇ ਲਾਗੇ ਖਲੋਵਾਂਗੇ। ਹੋਰ ਚਲਿਏ ਪ੍ਰਧਾਨ ਸਾਹਿਬ। ਹਾਂਜੀ, ਸਾਡਾ ਪਹਿਲਾ ਬੋਰਡ ਆਪਣਾ ਲੱਗਣ ਦਿਆ ਏ ਐਚ ਪੀ ਪੰਪ ਖਾਸੇ ਵਾਲੇ ਤੇ, ਰਾਜਦੀਪ ਵੀਰ ਆਪਣਾ ਜਿਹੜਾ ਬੰਟੀ, ਉਹਨਾਂ ਦਾ ਪੰਪ ਤੇ ਪਹਿਲਾ ਲੱਗਣ ਦਿਆ ਏ ਫਲੈਕਸ ਬੋਰਡ। ਤੇ ਆਹ ਵੀਰ ਆਏ ਨੇ ਮਹਾਰਾਸ਼ਟਰ ਤੋਂ ਇੱਧਰ ਬਾਰਡਰ ਦੇਖਣ। ਵੇਖੋ ਇੱਧਰ ਰੋਟੀ, ਮਹਾਰਾਸ਼ਟਰ ਨੰਬਰ। ਤੇ ਇੱਧਰ ਵੇਖੋ ਲੰਗਰ ਇਹਨਾਂ ਦਾ ਚੱਲਣ ਦਿਆ, ਬਹੁਤ ਵਧੀਆ। ਏਦਾਂ ਹੀ ਅਸੀਂ ਐਮਪੀ ਜਾ ਕੇ ਲੰਗਰ ਛਕੀਦਾ, ਜੋ ਮਸ਼ੀਨਾਂ ਖੜੀ ਦੀਆਂ ਮਹਾਰਾਸ਼ਟਰ 'ਚ। ਆਹ ਕੁਝ ਵੇਲਾ ਸਾਰੇ ਲੱਗੇ ਕੰਮੇ। ਆਂਦੇ ਵੇਖੋ ਕੈਂਪ ਲਾਉਣਾ, ਕੈਂਪ ਲਾਉਣਾ ਸੌਖੀ ਗੱਲ ਨਹੀਂ ਆ। ਇੱਧਰ ਵੇਖੋ ਸਾਡੇ ਪ੍ਰਧਾਨ ਸਾਹਿਬ ਹੁਣੀ ਪੌੜੀ ਚੁੱਕ ਕੇ ਜਾਂਦੇ ਪਏ, ਬਹੁਤ ਔਖਾ ਕੰਮ ਆ। ਕਹਿ ਤਾਂ ਦਿੰਦੇ ਕਈ ਵੀਰ ਵੀ ਕੈਂਪ ਲਾਉਂਦੇ ਆ, ਚਲੋ ਕੀ ਕਹਿਣਾ ਹੁਣ ਤੁਹਾਨੂੰ, ਪਰ ਬਹੁਤ ਜ਼ਿਆਦਾ ਔਖਾ ਕੰਮ ਹੈ ਕੈਂਪ ਲਾਉਣ ਦਾ। ਸਿਆਲ ਦੇ ਠੰਡਾ ਦੇ ਦਿਨ ਆ ਤੇ ਆਪਾਂ ਉੱਥੇ ਪੰਜ ਛੇ ਦਿਨ ਆਪਣੇ ਉੱਥੇ ਲੱਗ ਜਾਂਦੇ ਹਸਪੀਟਲ, ਮਰੀਜ਼ਾਂ ਨੂੰ ਸਾਂਭਦੇ ਆ। ਤੇ ਹੁਣ ਆਪਾਂ ਆਵਾਜ਼ ਦੇਣ ਜਾਣਾ ਪੰਜ ਛੇ ਦਿਨ। ਤੇ ਚਲੋ ਬਾਕੀ ਹੁਣ ਪਿੰਡ ਪਹੁੰਚਦੇ ਆ। ਅੱਜ ਦੀ ਵੀਡੀਓ ਇੱਥੇ ਹੀ ਦਾ ਐਂਡ। ਜੇ ਨਾ ਹੋ ਸਕਿਆ ਤੇ ਜਾਗੋ ਸ਼ਹੀਦ ਲਾ ਕੇ ਜਾਵਾਂਗੇ। ਚਲੋ ਜੀ, ਵੇਖੋ ਤਾਂ ਸਵੇਰੇ ਲੱਗਦਾ ਕਿ ਹੁਣ ਲੱਗਦਾ ਜੇ। ਬਾਕੀ ਠੀਕ ਆ, ਲੱਗ ਗਿਆ ਪਹਿਲਾ, ਲੱਗ ਗਿਆ ਨਾ ਆਪਣਾ ਪਹਿਲਾ, ਵਧੀਆ ਲੱਗਿਆ।
ਬਹੁਤ ਵਧੀਆ।
ਬਹੁਤ ਵਧੀਆ ਟਿਕਾਣੇ, ਬੜੋ ਬਹੁਤ ਵਧੀਆ ਲੱਗਾ। ਇਹ ਅਟਾਰੀ ਰੋਡ ਤੇ ਲੱਗਾ ਮੇਨ। ਸਤਨਾਮ ਸੱਚੇ ਪਾਤਸ਼ਾਹ ਬਾਬਾ ਜਾਗੋ ਸ਼ਹੀਦ ਜੀ। ਆ ਦੂਸਰਾ ਬੈਨਰ ਬਾਬਾ ਜਾਗੋ ਸ਼ਹੀਦ। ਇਹ ਆਪਾਂ ਹੁਣ ਇੱਥੇ ਰੱਖ ਜਾਂਦੇ ਆ, ਸਵੇਰੇ ਆਣ ਕੇ ਆਪਾਂ ਲਾ ਜਾਂਗੇ। ਹੁਣ ਹੋ ਗਿਆ ਟਾਈਮ ਜ਼ਿਆਦਾ। ਵਾਹਿਗੁਰੂ ਧੰਨ ਬਾਬਾ ਦੀਪ ਸਿੰਘ ਜੀ। ਆਪਣਾ ਅੱਜ ਲਾਸਟ ਇਹੋ ਹੀ ਆ ਤੇ ਇਹ ਹੁਣ ਆਪਾਂ ਰੱਖ ਚੱਲੇ, ਸਵੇਰੇ ਨੂੰ ਆਵਾਂਗੇ ਲਾਉਣ।